ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਠੀਕ ਠਾਕ ਜੀ, ਹੋਰ ਸੁਣਾਓ ਸੰਦੀਪ ਜੀ?
ਬਸ ਮਿਹਰਾਂ, ਮਿਹਰਾਂ ਤੁਹਾਡੀਆਂ ਜੀ।
ਅੱਛਾ, ਹੋਰ?
ਹੋਰ ਕੀ ਬਣਦਾ ਜੀ?
ਅੱਜ ਸ਼ੰਭੂ ਨਹੀਂ ਆਇਆ?
ਸ਼ੰਭੂ ਮਾੜਾ ਪਾਸੇ ਗਿਆ ਪੰਜ ਚਾਰ ਦਿਨ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਇਦਾਂ ਹੀ ਆ। ਹਾਂਜੀ, ਕੰਮ ਵੀ ਪੈ ਹੀ ਜਾਂਦਾ।
ਜਾਣਾ ਪੈਂਦਾ ਜੀ।
ਹਾਂਜੀ ਹਾਂਜੀ, ਚਲੋ ਸਾਰੇ Sandeep dairy farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਅੱਜ ਪੰਜ ਹਾਂਜੀ, ਵਿਕ ਗਿਆ।
ਵਿਕ ਗਿਆ ਮਾਲ ਪਿਛਲਾ? ਮੈਨੂੰ ਨਹੀਂ।
ਸੰਦੀਪ ਸਿੰਘ, ਹੋਰ ਵੀ ਕੱਲ੍ਹ ਵੀ ਡੰਗਰ ਤਿੰਨ ਚਾਰ ਵਿਕੇ ਆ।
ਹਾਂਜੀ ਹਾਂਜੀ।
ਆਪਣੇ ਕੋਲ ਕਾਰੀਗਰ ਵੀ ਲੈ ਜਾਂਦੇ, ਚਲੋ।
ਹਾਂਜੀ ਹਾਂਜੀ।
ਤੇ ਮਾਲ ਅਗਲੇ ਨੂੰ ਛੱਡ ਕੇ ਦਵਾਂਗੇ ਸਾਰੇ ਕੀ ਆਉਂਦਾ ਵਾ, ਹਨਾ?
ਹਾਂਜੀ, ਹਾਂਜੀ।
ਜਦੋਂ ਅਗਲੇ ਨੂੰ ਬਚਦਾ ਕੋਈ ਨਹੀਂ, ਫਿਰ ਆਉਣਾ ਕੀ ਲੈਣ ਆਪਣੇ ਕੋਲ, ਹਨਾ?
ਬਿਲਕੁਲ, ਬਿਲਕੁਲ ਜੀ।
ਤੇ ਇਹ ਕਰਕੇ ਅੱਜ ਵੀ ਡੰਗਰ ਤਿੰਨ ਕੁ ਸੂਏ ਆ।
ਠੀਕ ਆ।
ਦੋ ਗੱਭਣਾਂ ਮਈਆਂ।
ਹਾਂਜੀ।
ਤੇ ਪੰਜਾਂ ਕੁ ਦੀ ਪਾਵਾਂਗੇ ਡੰਗਰ ਤੇ।
ਆ ਡੰਗਰ ਤਾਂ ਵਾਹਵਾ ਖੜੇ ਜੀ ਇਹਦਾ। ਚਲੋ।
ਤੇ ਇੰਨਾ ਕੁ ਬੜਾ ਖਲਾਰਾ।
ਇਹ ਬਾਈ ਜੀ ਸੂਈ ਆ?
ਇਹ ਸੂਈ ਆ।
ਅੱਛਾ। ਵਾਹ ਜੀ, ਬੜਾ ਥਣ ਥਣ ਲੈ।
ਬੜੀ ਜੀ, ਹੈਂ?
ਬੜਾ ਵਧੀਆ।
ਹੁਣ ਇਹਦੇ ਕੋਲ ਸੰਦੀਪ ਸਿੰਘ 10 ਤੋਂ 11 ਲੀਟਰ ਬੋਲਾ ਹੀ ਹੋਊ।
ਬੋਲਾ ਹੀ।
ਅਜੇ ਸਾਫ਼ ਨਹੀਂ ਹੋਈ, ਐਵੇਂ ਕਹੀਏ ਵੀ।
ਹਾਂ, ਨਹੀਂ, ਸਹੀ ਗੱਲ ਹੈ ਜੀ।
ਅਜੇ ਦੋ ਡੰਗ ਚੋਈ ਸਿਰਫ।
ਥਣ ਹੀ ਬੜਾ ਜ਼ਬਰਦਸਤ ਹੈ ਜੀ। ਹਾਂ।
ਦੋ ਡੰਗ ਸਿਰਫ ਚਵਾਈ ਹੋਈ ਵੇ, ਠੰਡੀ ਹੈ।
ਧੀਰੀ ਵੇਖ ਲਓ ਕਿੰਨੀ ਬਾਈ ਜੀ, ਕਿੰਨਾ ਕਰ ਜੂ ਫਿਰ ਦੁੱਧ?
ਧਾਰ ਧੂਰ ਵੀ ਬੜੀ ਓਕੇ। ਦੁੱਧ ਸੰਦੀਪ ਸਿੰਘ 12 13, ਐਵੇਂ 15 16 ਤੇ ਝੂਠ ਦੀ ਜਿਹੜੀ ਗੱਲ।
12 13। ਬਿਲਕੁਲ ਜੀ।
ਤੇ 12-13 ਲੀਟਰ ਕਰੂਗੀ।
ਹਾਂਜੀ। ਤੇ ਖੋਲੀਏ ਜੀ?
ਹਾਂਜੀ।
ਲਓ ਜੀ, ਕੱਟਾ ਮਗਰ?
ਮਗਰ ਕੱਟਾ ਵਾ।
ਅੱਛਾ, ਕੱਟਾ ਮਗਰ ਆ ਗਿਆ। ਠੀਕ ਆ। ਲਓ ਜੀ, ਕਰੋ ਚੈੱਕ। ਸੋਹਣੀ ਝੋਟੀ ਆ ਤੇ ਦੇਖੋ ਸਿੰਗਲ ਹੱਡੀ, ਬਹੁਤ ਸੋਹਣਾ ਲੱਗਾ ਥਣ ਲੇਵਾ, ਕਰੋ ਚੈੱਕ ਮੇਰਾ ਵੀ।
ਚਵਾਈ ਚੂਈ ਬੜੀ ਸੰਦੀਪ ਸਿੰਘ, ਅਜੇ ਤੇ ਲੱਪਾ ਲੁੱਪਾ ਮਾਰਿਆ, ਅਜੇ ਦੋ ਡੰਗ, ਦੋ ਚਵਾਈਆਂ ਹੋਈਆਂ ਸਿਰਫ।
ਠੀਕ ਆ।
ਹਾਂਜੀ।
ਆ ਜਾਓ ਜੀ। ਬਸ ਭਾਅ ਭੂ ਅੱਜ ਵੀ ਉੱਡਦੇ ਵਾਲੇ ਜਾਣ ਬਸ।
ਕੋਈ ਗੱਲ ਨਹੀਂ।
ਹਾਂਜੀ ਬਾਈ ਜੀ ਫਿਰ।
ਸੰਦੀਪ ਸਿੰਘ, ਮੁੱਲ ਤੇ ਕਰਾਂਗੇ 1 ਲੱਖ।
ਹਾਂਜੀ।
ਤੇ 92,000 ਦੀ ਹਾਂ ਨਾ ਦਵਾਂ।
ਹਾਂ, ਨਹੀਂ।
ਦੇਣ ਲੈਣ ਵਾਲਾ।
ਠੀਕ, ਦੇਣ ਲੈਣ ਵਾਲਾ।
ਦੇਣ ਲੈਣ ਵਾਲਾ ਮੁੱਲ ਐ, ਨਹੀਂ 100 ਲੈ ਲਾ, 200 ਲੈ ਲਾ।
ਬਿਲਕੁਲ। ਨਹੀਂ, ਠੀਕ ਹੈ ਜੀ। ਬਸ ਠੀਕ ਆ।
ਝੋਟੀ ਦੀਆਂ ਸਫਾਈਆਂ ਵੇਖ ਕਰੇ।
ਠੀਕ ਆ।
ਹੈਂ?
ਹਾਂ। ਤੇ ਆਹ ਗੱਭਣ ਹੈ ਜੀ?
ਇਹ ਵੀ ਸੂਈ।
ਅੱਛਾ, ਇਹ ਵੀ ਸੂਈ।
ਹਾਂਜੀ।
ਦੁੱਧ ਕਿੰਨਾ ਜੀ ਥੱਲੇ?
ਇਹਦੇ ਥੱਲੇ ਬੋਲਾ ਹੀ ਸੰਦੀਪ ਸਿੰਘ, ਅਜੇ ਨਾੜੂ ਨਾਲ ਸਾਰੇ ਬੱਚਿਆਂ ਵੱਲੋਂ ਗਿੱਲੇ ਨਾੜੂ।
ਹਾਂ, ਬਸ ਬਸ ਠੀਕ ਆ।
ਗਿੱਲੇ ਬੱਚੇ ਉਦਾਂ ਹੀ।
ਗਿੱਲੇ ਬੱਚੇ ਬਿਲਕੁਲ। ਆ ਚੈੱਕ ਕਰੋ, ਆ ਦੇਖੋ, ਵੱਡੀ ਭਾਰੀ।
ਬੜੀ ਕੁਆਲਿਟੀ ਵਾਲੀ ਮੈਂਹ।
ਤੇ ਬਾਈ ਜੀ ਦੁੱਧ ਕਿੰਨਾ ਜੀ? ਬੋਲਾ ਹੀ ਹੈ ਨਾ ਜੀ?
ਅਜੇ ਬੋਲਾ 8-9 ਕਿਲੋ ਹੋਊ।
8-9 ਕਿਲੋ ਬੋਲਾ ਹੀ ਆ।
ਸਾਫ਼ ਹੋ ਗਈ, ਇਹ ਸਾਫ਼ ਹੋ ਗਈ ਪੂਰੀ।
ਅੱਛਾ, ਸਾਫ਼ ਹੋ ਗਈ ਹੈ।
ਹਾਂਜੀ, ਹਾਂਜੀ।
ਠੀਕ ਆ।
ਇਹ ਪੂਰੀ ਸਾਫ਼ ਹੋ ਗਈ ਹੈ, ਇਹਦੇ ਕੋਲ 8-9 ਕਿਲੋ ਬੋਲਾ, 9 ਲੀਟਰ ਹੋਊ।
ਬਸ ਠੀਕ ਆ।
ਹਾਂਜੀ।
ਵਜਨ ਵਾਲੀ ਮੱਝ ਆ।
ਹਾਂਜੀ, 12 ਕੁ ਲੀਟਰ ਕਰੂਗੀ।
ਬਸ ਠੀਕ ਆ। ਲਓ ਜੀ, ਕਰੋ ਚੈੱਕ ਜੀ। ਤੇ ਬਾਈ ਜੀ ਫਿਰ ਇਹਦੀ ਕੀ ਕੀਮਤ ਆ?
ਇਹਦਾ ਸੰਦੀਪ ਸਿੰਘ ਮੁੱਲ 1.5।
ਹਾਂਜੀ।
95 ਦੀ।
95,000 ਦੀ।
ਹਨਾ?
ਲਓ ਜੀ।
ਦੇਣ ਲੈਣ ਵਾਲਾ।
ਦੇਣ ਲੈਣ ਵਾਲਾ। ਬਸ ਠੀਕ ਆ।
ਬਾਕੀ ਛੋੜ ਛਾੜ ਹੋਊਗੀ।
ਚਲੋ।
200 ਹੋ ਜੇ, 500 ਹੋ ਜੇ, ਇਹ ਨਹੀਂ ਵੀ ਕੋਈ 90 ਲੈ ਲਾ।
ਨਹੀਂ, ਠੀਕ ਆ।
ਹਨਾ?
ਠੀਕ ਆ।
ਸਫਾਈਆਂ ਬੜੀਆਂ।
ਇਹ ਵੀ ਸੂਈ?
ਇਹ ਵੀ ਸੂਈ ਸੰਦੀਪ ਸਿੰਘ।
ਇਹ ਵੀ ਸੂਈ। ਆਹ ਰੰਗ ਵੇਖ ਝੋਟੀ ਦਾ ਕਿੱਡਾ ਸੋਹਣਾ ਕਿ ਨਹੀਂ?
ਬੜਾ ਕਲਰ ਆ ਝੋਟੀ ਦਾ।
ਤੇ ਦੁੱਧ ਭਾਜੀ?
ਦੁੱਧ ਇਹਦੇ ਕੋਲ ਵੀ 9-10 ਲੀਟਰ ਬੋਲਾ ਹੀ ਹੋਊਗਾ ਜੀ।
ਲਓ, ਤਾਜ਼ੀ ਐ ਬਿਲਕੁਲ, ਗਿੱਲੇ ਨਾੜੂ ਦੇ ਬੋਲੇ ਵਿੱਚ ਹੀ ਆ ਜੀ।
ਇਹਦੀ ਵੀ ਦੂਜੀ ਚਵਾਈ ਹੋਈ ਹੈ ਜੀ।
ਅੱਛਾ।
ਹਾਂਜੀ।
ਲਓ ਜੀ, ਕਰੋ ਇਹ ਵੀ। ਇਹ ਵੀ ਜੈਡ ਬਲੈਕ ਝੋਟੀ ਆ ਤੇ ਦੇਖੋ ਥਣ ਲੇਵਾ।
ਮੈਂ ਨਾ ਸਫਾਈਆਂ ਕਿਤੇ ਵੇਖ ਝੋਟੀ।
ਠੀਕ ਹੈ ਜੀ।
ਚੰਗੀ ਝੋਟੀ ਹੈ ਜੀ ਦੁੱਧ ਵਾਲੀ।
ਹਾਂਜੀ।
ਕੱਟਾ ਮਗਰ ਜੀ?
ਕੱਟਾ ਹੀ ਆ ਸੰਦੀਪ ਸਿੰਘ, ਬਾਕੀ ਵੇਖ ਲਾਂਗੇ ਸਾਰੇ।
ਠੀਕ ਆ, ਆ ਜਾ।
ਛੇ ਸੱਤ ਡੰਗਰ ਸੂਏ ਆ।
ਠੀਕ ਆ।
ਕੱਟਾ ਹੀ ਇਹਦੇ ਮਗਰ।
ਕੱਟਾ ਹੀ ਆ।
ਜਿਆਦੇ ਕੱਟੇ ਦੇ ਆਂਡੀਆਂ, ਅੱਜ ਵੀ ਦੋ ਸੂਈਆਂ, ਕੱਟੇ ਹੀ ਆ।
ਕੱਟਾ ਹੀ ਆ। ਇਹਦੀ ਬਾਜੀ ਫਿਰ ਕੀਮਤ?
ਇਹਦੀ ਸੰਦੀਪ ਸਿੰਘ ਮੁੱਲ ਇਹਦਾ ਵੀ ਲੱਖ।
ਹਾਂਜੀ।
ਇਹ ਵੀ 92,000 ਦੀ।
ਇਹ ਵੀ 92,000 ਦੀ।
92,000 ਦੀ ਦੇ ਦਾਂਗੇ।
ਬਸ ਚੱਲਾਂ ਤੋਂ ਟਾਈਮ।
ਬਾਕੀ ਲੱਪਾ ਲੁੱਪਾ ਪੁੱਟਿਆ ਨਹੀਂ ਅਜੇ ਝੋਟੀ ਨੇ, ਪਰ ਝੋਟੀ ਦੀਆਂ ਸਫਾਈਆਂ ਸਫੂਈਆਂ ਬੜੀਆਂ। ਇਹ ਵੇਖ ਹੈਂ।
ਨਹੀਂ, ਠੀਕ ਹੈ। ਬਿਲਕੁਲ ਜੈ।
ਬਹੁਤ ਜ਼ਿਆਦਾ ਸਾਫ ਹੈ ਝੋਟੀ।
ਠੀਕ ਹੈ। ਚਲੋ।
92,000 ਦੀ।
ਤੇ ਆਹ ਜੀ?
ਇਹ ਗੱਭਣ।
ਅੱਛਾ, ਇਹ ਗੱਭਣ ਆ।
ਹਾਂਜੀ।
ਲਓ ਜੀ, ਇਹ ਗੱਭਣ ਝੋਟੀ ਆ। ਉਹਨਾਂ ਦਾ ਵੀ ਥੱਲਾ ਵੇਖਿਆ ਜੇ ਕਰਾਂ ਦੇ।
ਥੱਲਾ ਵੇ ਸੰਦੀਪ ਸਿੰਘ ਦਾ ਤੂੰ।
ਵਾਹ ਜੀ ਵਾਹ, ਪਤਾ ਲੱਗਦਾ ਜੀ ਖੜਾਏ ਮਾੜਾ। ਵਾਹ, ਠੀਕ ਆ, ਆ ਜਾਓ। ਇਹ ਬਾਈ ਜੀ ਫਿਰ ਕਿੰਨਾ ਕਰ ਜੂ ਦੁੱਧ?
ਸੰਦੀਪ ਸਿੰਘ ਵੀ 10 12 ਹੀ।
10 12।
ਆਪਾਂ ਵੱਧ ਨਹੀਂ, ਬਾਕੀ ਸੇਵਾ ਦੇ ਸਿਰ ਤੇ ਆ।
ਸੇਵਾ ਸਿਰ ਤੇ, ਬਿਲਕੁਲ।
ਆਪਾਂ ਕਹੀਏ 14 15, ਭਾਵੇਂ 14 ਚੋ ਲੋ ਤੇ ਭਾਵੇਂ 12 ਚੋ ਲੋ।
ਅੱਜ ਜਿੱਦਾਂ ਮਰਜ਼ੀ ਚਲੋ।
ਹਨਾ?
ਬਿਲਕੁਲ। ਇਹਦੀ ਕੀਮਤ ਜੀ?
ਇਹਦੀ ਕੀਮਤ ਸੰਦੀਪ ਸਿੰਘ ਮੁੱਲ 85, 76,000 ਦੀ ਦਵਾਂਗੇ।
ਚਲੋ ਜਾਣ ਦੋ, ਬਸ ਠੀਕ ਆ।
ਹਾਂ, ਜ਼ਿਆਦਾ ਨਹੀਂ ਆਪਾਂ ਇਹ ਕਰਨਾ।
76,000 ਦਾ।
ਹਾਂ, ਵੇਖੋ ਮੈਂਹ।
ਇਹਦੇ ਕਰੋ।
ਇਹ।
ਠੀਕ ਆ।
ਇਹ।
ਬਸ ਠੀਕ ਆ।
ਭਾਗ ਵੇਖ ਸੰਦੀਪ ਸਿੰਘ, ਗਾੜੀ ਵਿਖਾਲ।
ਹਾਂਜੀ, ਹਾਂ।
ਗਾੜੀ ਵੇਖੋ। ਕੱਲਾ ਕੱਲਾ ਥਣ ਵੇਖ।
ਨਹੀਂ, ਠੀਕ ਆ ਭਾਜੀ।
ਆਪਾਂ ਦੇਣ ਲੈਣ ਵਾਲਾ ਮੁੱਲ ਇਹ ਨਹੀਂ ਵੀ ਜ਼ਿਆਦਾ ਕੋਈ।
ਇਹ ਵੀ ਗੱਭਣ?
ਇਹ ਵੀ ਗੱਭਣ ਝੋਟੀ।
ਦੂਜਾ ਸੂਆ ਜੀ?
ਇਹ ਦੂਜਾ ਸੂਆ।
ਦੂਜਾ ਸੂਆ ਝੋਟੀ ਜੀ, ਇਹ ਵੀ ਗੱਭਣ। ਦੋ ਗੱਭਣਾਂ, ਤਿੰਨ ਸੂਈਆਂ ਸੂਈਆਂ।
ਹਾਂਜੀ।
ਆਹ ਕਰੋ ਚੈੱਕ।
ਇਹ ਝੋਟੀ। ਇੱਧਰ ਤੋਰ ਦੋ ਥੋੜੀ, ਤਿਲਕਣ ਆ ਉਧਰ।
ਆਹ ਭਾਜੀ ਕਿਤੇ ਮੈਟ ਲਿਆ ਦੇ।
ਹਾਂਜੀ। ਵੇਖ ਸੰਦੀਪ ਸਿੰਘ ਥੱਲਾ ਇਹਦਾ ਵੀ।
ਮੈਂ ਨਾ ਬੜਾ ਬਹੁਤ ਸਾਫ ਆ ਜੀ ਥੱਲਾ।
ਜਿੰਨਾ ਵਜਨ ਓਨਾ ਹੀ ਥੱਲਾ। ਹਾਂ।
ਇਹਦੀ ਫਿਰ ਕੀਮਤ ਜੀ?
ਸੰਦੀਪ, ਮੁੱਲ ਇਹਦਾ ਵੀ 80।
ਹਾਂ।
72,000 ਦੀ ਦਵਾਂਗੇ।
ਚਲੋ।
ਹਨਾ?
ਲਓ ਜੀ, ਬਿਲਕੁਲ।
ਜਾਇਜ਼ ਮੁੱਲ।
ਲਓ ਜੀ, ਜਾਇਜ਼ ਮੁੱਲ। ਬਿਲਕੁਲ 72,000। ਤੇ ਲਓ ਜੀ, ਆਹੀ ਪੰਜ ਝੋਟੇ ਸੇਲ ਆ ਤੇ ਦੇਖ ਲਓ ਮੁੱਲ।
ਥੱਲੇ ਵਿਖਾਲ ਤੂੰ ਕਿਤੇ।
ਚੈੱਕ ਕਰ ਲਓ, ਬਿਲਕੁਲ ਜਾਇਜ਼ ਕੰਮ ਆ। ਆ ਦੇਖੋ।
ਬੰਨੇ ਕਿ ਨਹੀਂ ਮੈਦਾਨ?
ਮੈਂ ਨਾ ਪੂਰੇ ਮੈਦਾਨ ਬੰਨੇ ਜੀ, ਆ ਦੇਖੋ। ਵੇਖੋ ਜਰਾ।
ਹਾਂ। ਸੰਦੀਪ ਸਿੰਘ, ਲੱਖ ਰੁਪਈਆ ਨਹੀਂ ਥੱਲਾ ਨਹੀਂ ਏਦਾਂ ਦਾ।
ਨਹੀਂ, ਨਹੀਂ, ਬਿਲਕੁਲ ਜੀ, ਬਿਲਕੁਲ। ਚੰਗੀਆਂ ਚੰਗੀਆਂ ਝੋਟੀਆਂ ਜੀ, ਐਵੇਂ ਥੋੜਾ ਦਾ। ਵਾਹ ਜੀ, ਆਹ ਦੇਖੋ ਲੈ। ਠੀਕ ਆ।
ਇਹ ਹੈਂ, ਉਹੋ ਜਿਹਾ ਕੋਈ ਇਹ ਨਹੀਂ ਵੀ
ਐਵੇਂ ਥੋੜਾ ਗਾਹਕ ਮੁੜ ਮੁੜ ਆਂਦਾ ਘੁੰਮ ਕੇ ਇੱਥੇ।
ਸੰਦੀਪ ਸਿੰਘ, ਆਪਣੀ ਮੱਝ ਕੋਈ ਚਵਾਉਣ ਨਹੀਂ ਆਇਆ, ਲੋਕੀ ਕਹਿੰਦੇ ਦੋ ਦੋ ਡੰਗ।
ਹਾਂ।
ਮਹਾਰਾਜ ਦੀ ਕਿਰਪਾ ਵਾ, ਕੋਈ ਚਵਾਉਣ ਨਾ ਆਵੇ।
ਠੀਕ ਆ।
ਉੱਥੇ ਘੱਲਾਂਗੇ ਇਦਾਂ ਹੀ। ਅੱਗੇ ਵੀ ਗਈਆਂ, ਹੁਣ ਵੀ ਜਾਣਗੀਆਂ।
ਚਲੋ, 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 ਵਧੀਆ।
ਇਹ 70082 42705, ਪਿੰਡ ਕੋਟ ਹਜ਼ਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਮੈਨੇ ਇਧਰੋਂ ਹੀ ਆਪਣੇ ਮਹਿਤੇ ਤੋਂ ਵੀ 10 ਕਿਲੋ, 8-10 ਕਿਲੋ ਪੈ ਜਾਂਦਾ।
ਹਾਂਜੀ।
ਤੇ ਖਿਲਚੀਆਂ ਤੋਂ ਵੀ ਇੰਨਾ ਹੀ।
10 ਹੀ ਆ।
ਹਾਂਜੀ, ਤੇ ਵਿਚਕਾਏ ਜੇ ਪੈ ਜਾਂਦਾ।
ਵਿਚਕਾਰ ਹੀ ਆ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।